ਸਤਿ ਸ਼੍ਰੀ ਅਕਾਲ, ਦੈਨਿਕ ਸਵੇਰਾ ਟੀਵੀ ਤੁਸੀਂ ਦੇਖ ਰਹੇ ਹੋ, ਮੈਂ ਦਵਿੰਦਰ ਮੰਡ। ਅੱਜ ਲੁਧਿਆਣੇ ਦੇ ਵਿੱਚ ਉਹ ਮੇਲਾ ਹੋਣ ਜਾ ਰਿਹਾ ਜੋ ਦੁਨੀਆ ਤੇ ਕਦੇ ਵੀ ਨਹੀਂ ਹੋਇਆ, ਮੇਲਾ ਗੀਤਕਾਰਾਂ ਦਾ। ਸਾਡੇ ਸੱਭਿਆਚਾਰ ਨੂੰ ਦਰਸਾਉਂਦਾ ਇਹ ਮੇਲਾ ਅੱਜ ਲੁਧਿਆਣੇ ਦੇ ਵਿੱਚ ਪੰਜਾਬੀ ਭਵਨ ਦੇ ਵਿੱਚ ਹੋ ਰਿਹਾ ਤੇ ਬਹੁਤ ਮਾਣਮੱਤੀਆਂ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ। ਤੇ ਆਹ ਦੇਖ ਸਕਦੇ ਹੋ ਕਿ ਸਭ ਤੋਂ ਪਹਿਲਾਂ ਸਾਨੂੰ ਕੌਣ ਮਿਲਿਆ, ਮੇਲਿਆਂ ਦੇ ਬਾਦਸ਼ਾਹ, ਮੇਲਿਆਂ ਬਿਲ ਬਹੁਤ ਵਧੀਆ ਜੀ, ਮੇਲਿਆਂ ਦੇ ਬਾਦਸ਼ਾਹ Dalwinder Dayalpuri ਜੀ।
ਸਤਿ ਸ਼੍ਰੀ ਅਕਾਲ ਜੀ ਮੰਡ ਸਾਹਿਬ, ਕੀ ਹਾਲ ਜੀ?
ਸੋ ਕਦੇ ਵੀ ਕਿਤੇ ਵੀ ਸੱਭਿਆਚਾਰ ਪ੍ਰੋਗਰਾਮ ਹੁੰਦਾ ਤਾਂ ਸਭ ਤੋਂ ਪਹਿਲਾਂ ਜਿਹੜੀ ਹਾਜ਼ਰੀ ਲਾਉਂਦੇ ਨੇ ਉਹ Dalwinder Dayalpuri ਲਾਉਂਦੇ ਨੇ, ਚਾਹੇ ਉਹ ਮਾਂ ਬੋਲੀ ਦਾ ਕੋਈ ਮੇਲਾ ਹੋਵੇ, ਚਾਹੇ ਕੋਈ ਸੱਭਿਆਚਾਰ ਮੇਲਾ ਹੋਵੇ। ਸੋ ਆਪਾਂ ਤੁਰਦੇ ਫਿਰਦੇ ਗੱਲਬਾਤ ਕਰਾਂਗੇ। ਬਹੁਤ ਵਧੀਆ ਮੇਲਾ ਹੋ ਰਿਹਾ ਅੱਜ ਲੁਧਿਆਣੇ ਦੇ ਵਿੱਚ, ਪੰਜਾਬ ਦੇ ਵਿੱਚ ਮੇਲਾ ਗੀਤਕਾਰਾਂ ਦਾ ਪਹਿਲੀ ਵਾਰ ਹੋਣ ਜਾ ਰਿਹਾ, ਕੀ ਕਹਿਣਾ ਚਾਹੋਗੇ?
ਵੀ ਜਦੋਂ ਦਾ Dalwinder Dayalpuri ਨੇ ਜਨਮ ਲਿਆ ਜੀ, ਉਦੋਂ ਦਾ ਮੈਂ ਪਹਿਲੀ ਵਾਰੀ ਮੇਲਾ ਗੀਤਕਾਰਾਂ ਦਾ, ਮੇਲਾ ਗਾਇਕਾਂ ਦਾ, ਮੇਲਾ ਫਨਕਾਰਾਂ ਦਾ, ਮੇਲਾ ਅਦਾਕਾਰਾਂ ਦਾ, ਬਹੁਤ ਬਹੁਤ ਹਾਲੀਵੁੱਡ ਬਾਲੀਵੁੱਡ ਦੇ ਫਿਲਮ ਫੈਸਟੀਵਲ ਵੀ ਹੋਏ ਨੇ, ਪਰ ਇਹ ਲੁਧਿਆਣੇ ਦੇ ਵਿੱਚ ਪਹਿਲੀ ਵਾਰੀ ਮੇਲਾ ਗੀਤਕਾਰਾਂ ਦਾ, ਮੇਲਾ ਕਲਮਾਂ ਦਾ, ਕਿਉਂਕਿ ਸਾਨੂੰ ਮਾਣ ਹੈ ਪੰਜਾਬੀ ਦੇ। ਕੱਲ੍ਹ ਹੀ ਅਸੀਂ ਬਹੁਤ ਵੱਡਾ ਪੰਜਾਬੀ ਦਾ ਵੀ ਦਿਨ ਮਨਾ ਕੇ ਹਟੇ ਹਾਂ, ਕਿਉਂਕਿ ਕੱਲ੍ਹ ਇੰਟਰਨੈਸ਼ਨਲ ਮਦਰ ਟੰਗ ਡੇ ਸੀ, ਸਾਡੇ ਪੰਜਾਬ ਦੇ ਵਿੱਚ ਪੰਜਾਬੀ ਮਾਂ ਬੋਲੀ ਦਾ ਦਿਨ ਸੀਗਾ। ਅੱਜ ਲੁਧਿਆਣੇ ਪੰਜਾਬੀ ਭਵਨ ਪਹੁੰਚ ਕੇ ਅਸੀਂ ਜਲੰਧਰ ਤੋਂ ਆਪਣਾ ਕਾਫਲਾ ਲੈ ਕੇ ਆਇਆ ਮੈਂ ਪੂਰਾ ਗਾਇਕਾਂ ਦਾ, ਗੀਤਕਾਰਾਂ ਦਾ, ਤੇ ਜਿਹੜੇ ਜਿਹੜੇ ਮੇਰੇ ਫੈਨ ਨੇ ਉਹ ਸਾਰੇ ਅਸੀਂ ਇਕੱਠੇ ਹੋ ਕੇ ਅੱਜ ਪੂਰਾ ਇੱਥੇ ਲੁਧਿਆਣੇ ਪੰਜਾਬੀ ਭਵਨ 'ਚ ਆਏ ਹਾਂ। ਤੇ ਵਧੀਆ ਗੱਲ ਹੈ ਜੀ, ਮੇਲਾ ਗੀਤਕਾਰਾਂ ਦਾ, ਮੇਲਾ ਕਲਮਾਂ ਦਾ ਮੇਲਾ, ਇਹ ਜਿਹੜੀਆਂ ਇੰਨੇ ਗੀਤਕਾਰ ਆਏ ਨੇ ਕਿ ਇਹਨਾਂ ਦੇ ਉਡਾਰੀਆਂ ਦੇ ਵਿੱਚ ਅਸੀਂ ਜਿਹੜੇ ਉੱਡ ਰਹੇ ਨੇ ਉਹ 'ਚ ਗੋਤੇ ਗੋਤੇ ਖਾਣ ਆਏ ਹਾਂ, ਗੋਤੇ ਲੈਣ ਆਏ ਹਾਂ।
ਜੀ। ਸੋ ਜੇਕਰ ਗੱਲ ਕਰੀਏ ਤਾਂ ਅੱਜ ਕੱਲ੍ਹ ਦੀ ਜਿਹੜੀ ਗੀਤਕਾਰੀ ਹੈ ਜਾਂ ਗਾਇਕੀ ਹੈ ਉਹ ਬਹੁਤ ਬਦਲ ਚੁੱਕੀ ਹੈ, ਰੈਪ ਆ ਗਏ ਨੇ, ਹੋਰ ਚੀਜ਼ਾਂ ਆ ਗਈਆਂ ਨੇ। ਸੋ ਕਿਤੇ ਨਾ ਕਿਤੇ ਲੱਗਦਾ ਵੀ ਇਹ ਚੀਜ਼ਾਂ ਸੱਭਿਆਚਾਰ 'ਤੇ ਭਾਰੂ ਪੈ ਰਹੀਆਂ ਨੇ।
ਜੋ ਮਰਜ਼ੀ ਆ ਜਾਵੇ, ਰੈਪ ਖੈਪ ਜੋ ਮਰਜ਼ੀ ਆ ਜਾਵੇ, ਪਰ ਜਿਹੜਾ ਅਸਲੀ ਚੀਜ਼ ਹੈ ਨਾ, ਆਹ ਦੇਖੋ ਮਾਲਵੇ 'ਚ ਖੜੇ ਆ, ਠੀਕ ਨਹੀਂ ਗੱਲ, ਇੰਨੀਆਂ ਸੱਜਰੀਆਂ ਕਲਮਾਂ ਜਿਨ੍ਹਾਂ ਨੂੰ ਮੈਂ ਬਚਪਨ ਤੋਂ ਸੁਣਦਾ ਰਿਹਾ, ਰੈਪ ਪੈਪ ਸ਼ੋਕ ਬਥੇਰਾ ਕੁਛ ਆਇਆ, ਪਰ ਅਸਲੀ ਚੀਜ਼ ਅਸਲੀ ਆ। ਕਣਕ ਦੇ ਵਿੱਚ ਨਾ, ਕਣਕ ਦੇ ਵਿੱਚ ਜਵੀ ਉੱਗ ਜਾਂਦੀ ਨਾ, ਉਹ ਕਾਂ ਘੁੱਗੀ ਵੀ ਉੱਡ ਜਾਂਦੀ, ਬੇਸ਼ੱਕ ਉਹਦਾ ਕੱਦ ਉੱਚਾ ਹੋ ਜਾਂਦਾ ਵੀ ਉਹ ਦੀਦੀ ਆ ਕਣਕ ਤੇ ਝੋਨੇ ਦੇ ਵਿੱਚ, ਪਰ ਦੋਸਤੋ ਜਿਹੜਾ ਢਿੱਡ ਭਰਨਾ ਹੈ ਉਹ ਰੋਟੀ ਦੇ ਨਾਲ ਹੀ ਭਰਨਾ, ਕਣਕ ਦੇ ਨਾਲ ਹੀ ਭਰਨਾ ਆ।
ਨਹੀਂ ਪਰ ਹਾਂ ਹਾਂ ਹਾਂ,
ਤੇ ਉਹ ਚੀਜ਼ ਜ਼ਰੂਰ ਉੱਚੀ ਹੋ ਜਾਂਦੀ ਆ ਵੀ ਇਹ ਜਿਹੜੀ ਹੈ ਇਹ ਉੱਚੀ ਆ, ਦਿਸਦੀ ਜ਼ਰੂਰ ਹੈ ਰੈਪ ਪੈਪ, ਪਰ ਨਹੀਂ, ਇਹ ਚਾਰ ਦਿਨ ਕੀ ਚਾਂਦਨੀ ਫਿਰ ਅੰਧੇਰੀ ਰਾਤ।
ਪਰ ਸਵਾਲ ਮੇਰਾ ਫਿਰ ਉਹੀ ਆ ਕਿ ਸੱਭਿਆਚਾਰ ਦੇ ਨਾਲੋਂ ਨਾ ਨੌਜਵਾਨ ਮੁੰਡੇ ਕੁੜੀਆਂ ਟੁੱਟਦੇ ਜਾ ਰਹੇ ਨੇ, ਰੈਪ ਵੱਲ ਜਾਂ ਇਹਨਾਂ ਗਾਣਿਆਂ ਵੱਲ ਜਾਂ ਵੈਸਟਰਨ ਮਿਊਜ਼ਿਕ ਵੱਲ ਜ਼ਿਆਦਾ ਤਵੱਜੋ ਦੇ ਰਹੇ ਨੇ।
ਹਾਂ ਹਾਂ, ਨਹੀਂ ਉਹ ਵੀ ਮੁੰਡਿਆਂ ਦੇ ਵੀ ਗੀਤ ਜਿਹੜਾ ਹੁੰਦਾ 3-4 ਦਿਨ ਦਾ ਪ੍ਰਾਹੁਣਾ ਹੁੰਦਾ ਫੇਸਬੁੱਕ ਤੇ, ਇੰਸਟਾਗ੍ਰਾਮ ਤੇ, ਮੈਸੇਂਜਰ ਤੇ, ਬਾਹਰ ਟਿਕਟੌਕ ਤੇ, ਠੀਕ ਨਹੀਂ ਗੱਲ? ਤੇ ਜਿਹੜੇ ਸਦਾ ਬਹਾਰ ਗੀਤ ਚੱਲਦੇ ਨੇ, ਮਾਲਕ ਦੀ ਕਿਰਪਾ, ਮੇਰੇ ਜਿਹੜੇ ਗੀਤ ਆ ਸਦਾ 20-20 ਸਾਲਾਂ ਦੀ ਉਮਰ ਹੈ, 25-25 ਸਾਲਾਂ ਦੀ ਉਮਰ ਹੈ। ਨੇਰੀਆਂ ਲਿਆ ਦੂੰ ਬਿੱਲੋ ਨੇਰੀਆਂ, ਹਜੇ ਤੱਕ ਉਹਨੇ ਮੈਨੂੰ ਜਵਾਨ ਕੀਤਾ ਹੋਇਆ।
ਤੇ ਇੱਕ ਵਾਰ ਫਿਰ ਹੋ ਜਾਵੇ, ਮੈਨੂੰ ਲੱਗਦਾ ਅੱਜ ਇਸ ਮੌਕੇ ਤੇ ਮੈਨੂੰ ਲੱਗਦਾ ਵੀ ਇਹ ਜਿਹੜੀ ਚੀਜ਼ ਹੈ ਪਿੱਛੇ ਨਹੀਂ ਰਹਿਣੀ ਚਾਹੀਦੀ।
ਉਸ ਤੋਂ ਪਹਿਲਾਂ ਮੈਂ ਇਹੀ ਗੱਲ ਕਰਦਾ ਕਿ ਨਾ ਸਮੇਂ ਦੇ ਦੋਸਤੋ ਸੋਚਾਂ ਬਦਲਦਾਈਏ, ਆਓ ਕਲਮਾਂ ਦੇ ਵਾਰਸੋ ਲੀਹਾਂ ਨਵੀਆਂ ਪਾਈਏ, ਜ਼ੁਲਫ ਨੂੰ ਕਦੇ ਭੁੱਲ ਕੇ ਜੰਜੀਰ ਨਾ ਕਹੀਏ, ਆਪਣੇ ਪਿੰਡ ਦੀ ਧੀ ਨੂੰ ਕਦੇ ਹੀਰ ਨਾ ਕਹੀਏ। ਅੱਜ ਜਿਹੜੇ ਗੀਤਕਾਰ ਭਰਾ ਨੇ ਉਹਨਾਂ ਨੂੰ ਵੀ ਇਹ ਮੈਂ ਬੇਨਤੀ ਵੀ ਕਰਨਾ ਆ ਕਿ ਆਓ ਪੰਜਾਬ ਨੂੰ ਨਵਾਂ ਪੰਜਾਬ ਸਿਰਜੀਏ, ਗਾਉਂਦਾ ਪੰਜਾਬ ਸਿਰਜੀਏ, ਨੱਚਦਾ ਪੰਜਾਬ ਸਿਰਜੀਏ, ਹੱਸਦਾ ਪੰਜਾਬ ਸਿਰਜੀਏ। ਉਹ ਗਾਣਾ ਜੀ ਕਿ ਮਿਰਜੇ ਦੇ ਵਾਂਗੂ ਮੈਂ ਨੀ ਸੌਣਾ ਜੰਡ ਥੱਲੇ, ਜੱਗੇ ਜੱਟ ਵਾਂਗੂ ਨੀ ਕਰਾਉਣੀ ਬੱਲੇ ਬੱਲੇ, ਮੇਰੇ ਨਾਲ ਜੇ ਕਰੇਂਗੀ ਹੇਰਾ ਫੇਰੀਆਂ ਮੈਂ ਲਾਉਣੀਆਂ ਨੀ ਦੇਰੀਆਂ, ਨੇਰੀਆਂ ਲਿਆ ਦੂੰ ਬਿੱਲੋ ਨੇਰੀਆਂ, ਨੇਰੀਆਂ ਲਿਆ ਦੂੰ ਬਿੱਲੋ ਨੇਰੀਆਂ। ਇਹ ਜਵਾਬ ਹੈ ਕਿ ਰੈਪ ਪੈਪ ਜੋ ਵੀ ਆ, ਜੋ ਮਰਜ਼ੀ ਆ ਜਾਵੇ, ਮੈਂ ਕਿਸੇ ਦਾ ਦੋਖੀ ਨਹੀਂਗਾ, ਪਰ ਅਸਲੀ ਗਾਇਕੀ ਮੇਰੇ ਉਸਤਾਦ ਸ਼੍ਰੀ ਕੁਲਦੀਪ ਮਾਣਕ ਸਾਹਿਬ, ਉਹ 40-45 ਸਾਲ ਉਹਨਾਂ ਰਾਜ ਕੀਤਾ ਹੈ। ਸੁਰਿੰਦਰ ਸ਼ਿੰਦਾ ਹੋਏ ਉਹਨਾਂ ਨੇ ਲੰਮਾ ਸਮਾਂ ਰਾਜ ਕੀਤਾ ਹੈ। ਜਗਮੋਹਨ ਕੌਰ ਹੋਣਾਂ ਨੇ ਲੰਮਾ ਸਮਾਂ ਰਾਜ ਕੀਤਾ ਹੈ। ਉਹ ਇਸੇ ਕਰਕੇ ਕਿ ਵਧੀਆ ਜਿਹੜੇ ਅੱਜ ਦੇ ਇਹ ਸੋਚਾਂ, ਇੱਕ ਪ੍ਰਾਗਨਾਗ ਦੇ ਵਿੱਚ ਕੁੰਭ ਦਾ ਮੇਲਾ ਲੱਗਾ ਹੋਇਆ ਨਾ ਇਲਾਹਾਬਾਦ ਦੇ ਵਿੱਚ, ਇੱਕ ਸਾਡੇ ਅੱਜ ਗੀਤਕਾਰਾਂ ਦਾ ਕੁੰਭ ਦਾ ਮੇਲਾ ਉਹ ਲੱਗਾ ਹੋਇਆ ਜੀ ਪੰਜਾਬੀ ਭਵਨ ਲੁਧਿਆਣੇ 'ਚ। ਮੈਂ ਤਾਂ ਇਹਨੂੰ ਕੁੰਭ ਦਾ ਮੇਲਾ ਹੀ ਕਹਿ ਰਿਹਾ ਜੀ। ਜਿਹੜਾ ਪ੍ਰਾਗਨਾਗ 'ਚ ਲੱਗਾ ਉੱਥੇ ਇਸ਼ਨਾਨ ਹੋ ਰਿਹਾ, ਅਸੀਂ ਇੱਥੇ ਸੋਚਾਂ ਦੀਆਂ ਉਡਾਰੀਆਂ 'ਚ ਇਸ਼ਨਾਨ ਕਰ ਰਹੇ ਹਾਂ।
ਸੋ ਇੱਕ ਸਵਾਲ ਹੋਰ ਹੈ ਕਿ ਕਿੱਥੋਂ ਕਿੱਥੋਂ ਜਿਹੜੇ ਗੀਤਕਾਰ, ਗਾਇਕ, ਮੈਨੂੰ ਲੱਗਦਾ ਕਿ ਅੱਜ ਪੂਰਾ ਪੰਜਾਬ ਇਕੱਠਾ ਹੋਊਗਾ ਅੱਜ।
ਪੂਰਾ ਪੰਜਾਬ ਜੀ, ਦਿੱਲੀ, ਹਿਮਾਚਲ, ਜੰਮੂ ਕਸ਼ਮੀਰ, ਮਾਝਾ, ਮਾਲਵਾ, ਦੁਆਬਾ, ਬਾਕੀ 23 ਜ਼ਿਲ੍ਹੇ ਤੇ ਹੈਗੇ ਹੀ ਆ ਤੇ 12,873 ਪਿੰਡ ਆ ਪੰਜਾਬ ਦੇ, ਤੇ ਉਹਨਾਂ ਦੇ ਵਿੱਚੋਂ ਇੱਕ ਇੱਕ ਗੀਤ ਬੰਦਾ ਵੀ ਆ ਗਿਆ ਜਾਂ 6000 ਬੰਦਾ ਵੀ ਆ ਗਿਆ, 7
ਜਗ੍ਹਾ ਥੋੜੀ ਨਹੀਂ ਪਊ ਅੱਜ।
ਇੱਥੇ। ਉਹ ਪੰਜਾਬੀ 'ਚ ਇੱਕ ਕਹਾਵਤ, ਦਲੀ ਤੇ ਮਲੀ ਹੋ ਜਾਣੀ ਹੈ ਨਾ, ਅੱਟੀ ਸੱਟੀ ਹੋ ਜਾਣੀ। ਚਲੋ ਇਹ ਜਿੰਨੇ ਕੁ ਮਿਲਦੇ ਇੱਕ ਦੋ ਨੂੰ, ਅਸਲ 'ਚ ਸਾਡਾ ਇੱਥੇ ਗਾਉਣ ਵਜਾਉਣ ਦਾ ਸਿਲਸਿਲਾ ਨਹੀਂ, ਇੱਕ ਦੋ ਭਰਾਵਾਂ ਨੂੰ ਮਿਲੀਏ, ਜੱਫੀਆਂ ਪਾਈਏ, ਕਿਉਂਕਿ ਮੁਹੱਬਤ ਨੂੰ ਮੁਹੱਬਤ ਦਾ ਇਸ਼ਾਰਾ ਯਾਦ ਰਹਿੰਦਾ ਏ, ਸਮੁੰਦਰ ਨੂੰ ਹਮੇਸ਼ਾ ਨਹਿਰਾਂ ਦਾ ਕਿਨਾਰਾ ਯਾਦ ਰਹਿੰਦਾ ਏ। ਉਹ ਪਲ ਜੋ ਬਿਤਾਏ ਨੇ ਅੱਜ Dalwinder Dayalpuri ਨੇ ਪੰਜਾਬੀ ਭਵਨ ਲੁਧਿਆਣੇ 'ਚ, ਅਖੀਰ ਤੱਕ ਬੰਦੇ ਨੂੰ ਨਜ਼ਾਰਾ ਯਾਦ ਰਹਿੰਦਾ ਏ।
ਕੀ ਬਾਤ ਹੈ।
ਹਾਂ।
ਸੋ ਬਹੁਤ ਸੋਹਣੇ ਸ਼ਬਦਾਂ ਦੇ ਨਾਲ ਇਹਨਾਂ ਨੇ ਜਿਹੜਾ ਐਂਡ ਕੀਤਾ ਇਸ ਗੱਲਬਾਤ ਦਾ। ਸੋ ਇਸ ਤੋਂ ਬਾਅਦ ਕਈ ਹੋਰ ਗੀਤਕਾਰ, ਕਈ ਗਾਇਕ ਇੱਥੇ ਪਹੁੰਚ ਰਹੇ ਆ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।